ਆ ਕਿੱਥੇ ਬਿਠਾਏ ਨੇ ਠੱਗ?
ਇੱਧਰ ਉਹਨਾਂ ਦੇ ਬੈਠੇ ਸਾਰੇ ਮੰਜੇ ਤੇ ਤੁਸੀਂ, ਮੈਂ ਕਿਹਾ ਉੱਧਰ ਬੈਠ ਪਰਾਂ ਇੱਕ ਪਾਸੇ ਉੱਧਰ ਹੀ ਮੋਟਰ।
ਆ ਹੁਣ ਵੀਡੀਓ ਨਹੀਂ ਆਈ ਪਰਸੋਂ ਚੌਥੇ, ਆਈ ਬੁੜੀ ਨੂੰ ਬੰਨ ਕੇ ਸਿੱਟ ਕੇ ਘਰੇ ਕੁੱਟ ਕੇ ਕੱਪੜੇ ਵੇਚਣ ਵਾਲੀਏ ਐਵੇਂ ਹੋਰ। ਇੱਧਰ ਲੁਧਿਆਣੇ ਕਣੀ ਦੀ ਵੀਡੀਓ ਆ, ਉਹਨਾਂ ਦੇ ਆਹ ਸੌਦਾ ਹੀ ਲੈ ਗਏ ਸਾਰਾ ਚੱਕ ਕੇ, ਖੰਡ ਖੁੰਡ ਸਾਰੇ ਡੱਬੇ ਖਾਲੀ ਕਰ ਗਏ। ਬੁੜੀ ਰੋਵੇ ਵਿਚਾਰੀ, ਅੱਖਾਂ ਨੀਲੀਆਂ ਕਰਤੀਆਂ ਕੁੱਟ-ਕੁੱਟ ਕੇ।
ਛੋਟਾ ਜਿਹਾ ਜਵਾਕ ਜਿਹਦੇ ਨਾਲ ਫਿਰਨੀ ਤੇ ਕਹਿੰਦੀ ਵੀ ਅ, ਪਾਣੀ ਪੀਣਾ ਗਾ ਸੀ, ਪਾਣੀ ਪਿਆ ਤਾਂ ਉਹਨੂੰ ਕੁੜੀ ਨੇ ਖੜੀ ਨੇ। ਅਹ ਕਹਿੰਦੀ ਮੇਰੇ ਨਾਲ ਸਾਡੇ ਰਿਸ਼ਤੇਦਾਰ ਆ ਰਹੇ ਨੇ, ਕਹਿੰਦੀ ਆਹ ਉਰੇ ਇਹਦੇ ਕੋਲ ਸੀਗਾ ਲੈ ਕੇ ਸੀਗਾ, ਕਹਿੰਦੀ ਉੱਥੇ ਜੇ ਆ ਰਹੇ ਨੇ ਵੀ ਮਾੜਾ ਜਿਹਾ ਮੇਰੇ ਨਾਲ ਵਗ ਚੱਲੋ, ਉਹਨਾਂ ਨੂੰ ਪਾਣੀ ਪਿਆਉਣਾ।
ਕਿਹੜੇ ਪਿੰਡ ਦੀ ਗੱਲ ਹੈ?
ਬੜੀ ਬਟਾਲ ਦੀ ਬਈ।
ਅੱਛਾ।
ਹਾਂ, ਬੜੀ ਬਟਾਲ ਦੇ ਉੱਥੇ। ਉੱਥੇ ਜਦ ਗਏ ਜਾ ਕੇ ਉਹ ਤਾਂ ਉਹਨਾਂ ਨੇ ਟਾਕੀ ਖੋਲਣ ਤਾਂ ਆਏ ਨੇ ਰਿਸ਼ਤੇਦਾਰ ਨੇ ਟਾਕੀ ਖੋਲੀ, ਕੁੜੀ ਨੂੰ ਦੇ ਕੇ ਧੱਕਾ ਵਿੱਚ ਲੈ ਗਈ। ਉਹ ਕਹਾਂ ਸਾਡੇ ਪਿੰਡ ਦਾ ਮੋਟਰ ਆਈ ਤੇ ਸੀਗਾ ਟਰੈਕਟਰ ਤੇ, ਉਹਨੇ ਬਥੇਰਾ ਟਰੈਕਟਰ ਮੰਗ ਲਾਇਆ, ਟਰੈਕਟਰ ਪਹਿਲਾਂ ਗੱਡੀ ਨਾਲ ਕਿੱਥੇ ਰਲਣਾ ਜਾਂਦਾ।
ਹੁਣ ਤੇ ਕੁੜੀ ਮਿਲੀ ਨਹੀਂ ਫਿਰ?
ਨਾ ਵੀ ਮਿਲੀ ਨਹੀਂ ਹੈਗੀ। ਉਹ ਫਿਰ ਉਹਨੇ ਆ ਕੇ ਲੌਸਮੈਂਟ ਕਰਾਤੀ ਉਹਦੀ ਪਿੰਡ।
ਕਦੋਂ ਦੀ ਗੱਲ ਹੈ ਜੀ?
ਇਹ ਕੱਲ ਪਰਸ ਕੱਲ ਦੀ ਵੀ ਪਰਸੋਂ ਦੀ ਹੈ। ਹਾਂ।
ਕਿ ਕੁੜੀ ਕਿਹੜੇ ਕਿਹੜੀ ਦੀ ਕਿੰਨੀ?
ਕੁੜੀ ਗਿਆਰਵੀਂ ਚ ਪੜ੍ਹਦੀ ਸੀ।
ਅੱਛਾ, ਮੁਟਿਆਰ ਲੈ।
ਪਤਾ ਨਹੀਂ ਲੱਗਾ ਜੀ ਕਿੱਥੇ ਆ। ਗੱਡੀ ਗੁੱਡੀ ਗੱਡੀ ਚ ਲੈ ਗਏ ਉਹ?
ਗੱਡੀ ਦਾ ਨੰਬਰ ਸੀਗਾ ਜਿਹੜਾ, ਉਹਨੇ ਨੰਬਰ ਤਾਂ ਨੋਟ ਕਰ ਲਿਆ ਸੀਗਾ, ਨੰਬਰ ਹੀ ਚੱਕ ਰਿਹਾ।
ਅੱਛਾ, ਕੁੜੀ ਆ ਰਹੀ ਸੀ ਸੜਕ ਤੇ ਆ ਰਹੀ ਸੀ?
ਸੜਕ ਤੇ ਨਹੀਂ ਆ ਰਹੀ ਸੀ ਬਈ, ਬਾਹਰ ਚ ਖੜੀ ਸੀ ਜਿਵੇਂ ਆਪਦੇ ਬਾਹਰ ਚ ਖੜੀ ਸੀ, ਉੱਥੇ ਹੀ ਲੈ ਗਈ।
ਆਪਦੇ ਬਾਹਰ ਚ ਖੜੀ ਸੀ।
ਕੋਈ ਬੁੜੀ ਸੀਗੀ, ਨਾਲ ਜਵਾਕ ਸੀ ਛੋਟਾ ਜਿਹਾ, ਨਾਲ ਤਾਂ ਪਾਣੀ ਪੀ ਲਿਆ।
ਹਾਂ।
ਉਹ ਤੋਂ ਨਾਲੇ ਕਹਿੰਦੀ ਸਾਡੇ ਰਿਸ਼ਤੇਦਾਰ ਆ ਰਹੇ ਨੇ, ਜਿਵੇਂ ਆ ਮੋੜ ਤੇ ਜਾਣਾ ਹੋਵੇ ਉਹ ਤੱਕ ਮਾੜਾ ਜਿਹਾ ਆ ਜਾ।
ਦੱਸ ਗਿਆ ਮੈਨੂੰ।
ਗੱਡੀ ਦੀ ਗੱਲ
ਗੱਡੀ ਵੀ ਦੇ ਧੱਕੇ ਨਾਲ।
ਵਧੀਆ ਲੱਗਾ ਜੀ ਫਿਰ ਤੱਕ?
ਨਾ ਹਜੇ ਤਾਂ ਉਹ ਜਿਹੜਾ ਨੰਬਰ ਸੀ ਉਹ ਡੁਪਲੀਕੇਟ ਲੱਗਿਆ ਹੋਇਆ ਸੀ।
ਉਹ ਤਾਂ ਹੀ ਜਾਲੀ ਕਰ ਲਾਂਗੇ।
ਡੁਪਲੀਕੇਟ।
ਹੁਣ ਤਾਂ ਪਤਾ ਹੀ ਨਹੀਂ ਲੱਗਦਾ ਹੈਗਾ।
ਡੁਪਲੀਕੇਟ ਕੀ ਹੁੰਦਾ? ਡੁਪਲੀਕੇਟ।
ਡੁਪਲੀ ਡੁਪਲੀਕੇਟ।
ਡੁਪਲੀਕੇਟ।
ਡੁਪਲੀ ਪੱਪੇ ਦੇ ਪੱਪੇ।
ਆਜੋ ਬਾਬਾ ਜੀ।
ਦੁਬਲੀ।
ਬੁਗਲੀ।
ਪੜੀਏ ਤੂੰ ਨਕਲੀ ਕਹਿ ਦੀ, ਕਿੱਥੇ ਇੰਨਾ ਉਲਝਦੀ ਆ।
ਸਾਰੇ ਵਜੇ ਮੰਜੇ ਉੱਪਰ ਹੀ ਸਾਰੇ ਜਣੇ ਵਜੇ ਮੰਡਾ ਲੈ ਕੇ ਬਣਾ।
ਕਹਿ ਜਾ, ਉਹ ਕੁਰਸੀ ਲੈ ਜਾ ਕੇ ਉਹ ਕੁਰਸੀ
ਕੁਰਸੀ ਕਰ ਲੈ ਕੁਰਸੀ। ਮੰਗਾ ਬਾਈ ਕੁਰਸੀ ਤੇ ਆਵਰੇ ਜਾਂ ਤਾਂ।
ਕਿਹੜਾ ਸੂਟ ਲੈਣਾ ਭੈਣੇ?
ਜਿਹੜਾ ਮਰਜ਼ੀ ਦੇ ਦੋ।
ਬਾਬਾ ਇੱਧਰ ਪਾਸੇ ਆ।
ਕਦੇ ਕਸੂਟਾਂ ਨੂੰ ਵੀ ਜਵਾਬ ਦਿੱਤਾ।
ਕੁੜੀਆਂ ਦਾ ਸੂਟਾਂ ਨੂੰ ਖਾਸ ਕਰਕੇ ਉਂਝ ਜਵਾਬ।
ਤਾਂ ਹੀ ਤਾਂ ਗਏ ਨਹੀਂ ਆ।
ਤੂੰ ਇੱਥੇ ਬੈਠਾ ਇੱਧਰ।
ਹੋਰ ਬਾਈ ਇੱਧਰ ਬੈਠ।
ਕੁਰਸੀ ਮੇਰੇ ਵਾਸਤੇ ਲੈ ਕੇ।
ਤੇ ਤੂੰ ਕੱਪੜੇ ਦੇਖ ਕਿੰਨੇ ਸੋਹਣੇ ਲੈ ਕੇ ਆਈਆਂ।
ਤੁਸੀਂ ਐਂ ਕਹਿਣਾ ਤਾਂ ਬਾਈ ਸੂਟ ਤਾਂ ਸੀਗਾ ਲੈ ਲਾਂਗੇ ਜੀ।
ਇਹਨਾਂ ਨੂੰ ਵਿਚਾਲੇ ਹਾਂਜੀ।
ਹਾਂ ਬਾਈ ਮਮਤਾ। ਸੂਟ ਤਾਂ ਸੀਗਾ ਲੈ ਲਾਂਗੇ ਵੀ ਤੁਸੀਂ ਕਿਵੇਂ ਦਿੰਦੇ ਹੋ, ਕਿਵੇਂ ਭਾਂਡੇ ਲੈਂਦੇ ਹੋ ਕਹਿੰਦੇ ਤੁਸੀਂ। ਉਦੋਂ ਗਾਂ ਕਰਾਂਗੇ ਮੰਗੇ ਦੇ ਫਰੈਸ਼ ਤੋਂ।
ਟੁੱਟੇ ਟੁੱਟੇ ਭਾਂਡੇ।
ਮੰਗੇ ਫਰੈਸ਼ ਤੋਂ ਕਰਾਂਗੇ ਜੀ ਫਿਰ। ਜਾਂ ਮੰਗੇ ਬੱਚੇ ਕਹਿੰਦੇ ਵੀ ਇੱਕ ਸੂਟ ਵੱਟ ਕੇ ਸਿਰਫ ਦੋ ਭਾਂਡੇ ਲੈਣੇ ਅਸੀਂ।
ਉਹ ਵੀ ਵੱਡੇ ਟੱਬਰ ਬਾਲਟੀ।
ਨਾ ਇਹ ਨਾ ਨਹੀਂ ਵੱਡਾ, ਦੋ ਭਾਂਡੇ ਗਏ ਬਸ।
ਦੋ ਭਾਂਡੇ ਲੈਣੇ।
ਹਾਂ, ਦੋ ਭਾਂਡੇ ਲੈਣੇ ਆ।
ਹਾਂ, ਪੀਤਲ ਦਾ ਲੈਣੇ ਆ।
ਤੁਸੀਂ ਐਂ ਕਹਿਣਾ ਪਤਾ ਕਿ ਦੋ ਗਲਾਸ ਦੇ ਦੀ ਬਹੁਤ ਨੇ, ਉਹ ਦੂਗਾ ਫਿਰ ਆਪਾਂ ਮੰਗੇ ਤੇ ਫਿਰ ਤੋਂ ਆਵਾਂਗੇ।
ਐਂ ਕਹਿਣਾ ਹੁਣ ਮੈਂ ਸੂਟ ਮੈਂ ਐਂ ਕਹਿਣਾ ਵੀ ਸੂਟ ਤਾਂ ਅਸੀਂ ਲੈ ਲੈਨੇ, ਪਰ ਮੈਨੂੰ ਐ ਦੱਸੋ ਕਿਵੇਂ ਦਿੰਦੇ ਹੋ?
ਫਿਰ ਆਂਟੀ ਆਂਟੀ ਦੇ ਫਿਰ ਤੋਂ ਆਵਾਂਗੇ ਫਿਰ ਆਪਾਂ। ਕਿਵੇਂ ਲੜ ਕੇ ਤੁਸੀਂ ਨੇ ਕਦੇ
ਵੀ ਕੀ ਤੁਹਾਡੀ ਸਕੀਮ ਕੀ ਹੈਗਾ ਤੁਹਾਡੀ, ਕਹਿੰਦੇ ਕਿਵੇਂ ਦੇ ਨੇ ਸੂਟ?
ਕਿਹੋ ਜਿਹੇ ਭਾਂਡੇ ਲੈਣੇ ਹੋ?
ਤੁਸੀਂ ਕਹਿੰਦੇ ਕਿਵੇਂ ਲੜ ਕੇ, ਤੂੰ ਕਹਿੰਦੇ ਕੀ ਗੱਲਬਾਤ ਮੰਗੇ, ਤੂੰ ਇਹ
ਗੱਲ ਕੀ ਗੱਲਬਾਤ ਆ ਬਾਈ, ਦੱਸੋ ਤਾਂ ਕੁਛ।
ਮੰਗਰ ਨੇ ਕਹਿਣਾ।
ਤਾਂ ਇਹ ਘਰੇ ਆ ਕੇ ਹੁਣ
ਮੰਗੇ ਨੇ ਕਹਿਣਾ ਗੱਲਬਾਤ ਕੀ ਹੈ ਭਗਤਾ?
ਗੱਲਬਾਤ ਦੋ ਭਾਂਡੇ ਇੱਕ ਸੂਟ।
ਦੋ ਭਾਂਡੇ ਇੱਕ ਸੂਟ ਕਹਿੰਦੇ ਬਸ।
ਐਨੇ ਮੈਂ ਖੋਲਣ ਲੱਗ
ਫਿਰ ਤੁਸੀਂ ਕਹਿਣਾ ਮਮਤਾ ਤੂੰ ਤਾਂ ਕਹਿੰਦੇ ਦੋ ਗਲਾ ਦੇ ਦੀ, ਉਦੋਂ ਆਂਟੀ ਦੇ ਪੈਸੇ ਆਵਾਂਗੇ ਆਪਾਂ।
ਦੋ ਗਲਾਸ ਲੈ
ਚਲੋ
ਚਲੋ ਜੀ।
ਮੈਂ ਤਾਂ ਖੋਲੀ ਜਾਊਂਗੀ ਹਜੇ।
ਹਾਂ ਜੀ, ਨਾ ਬਾਅਦ ਚ ਖੋਲੇ ਤਾਂ ਤਰਖਿਆ ਤੁਸੀਂ।
ਨਾ ਫਿਰ ਹੁਣ ਮੇਰਾ ਮੂੰਹ ਪਰ ਜਾਵੇ, ਮੈਂ ਖੋਲੀ ਲਾਉਂਗੀ ਤੇ ਬੋਲੀ।
ਹਾਂ, ਗੱਠਾਂ ਜੀਆਂ ਵੀ ਕੋਲ ਗੱਠ ਜੀ ਆਈ ਹੋਈ ਆ।
ਦੋ, ਤਿੰਨ ਜੀ।
ਸੂਟ ਤਾਂ ਭਾਈ ਅਸੀਂ ਲੈ ਲੈਨੇ ਆ, ਪਰ ਐ ਦੱਸੋ ਤੁਹਾਡਾ ਹਿਸਾਬ ਕਿਤਾਬ ਕੀ ਆ, ਕਿਵੇਂ ਦਿੰਦੇ ਹੋ ਤੁਸੀਂ ਭਾਂਡੇ, ਕਿਹੋ ਜਿਹੇ ਲੈਂਦੇ ਹੋ?
ਹਿਸਾਬ ਦਾ ਬੀਬਾ ਇਹ ਆ, ਦੋ ਭਾਂਡਿਆਂ ਵੱਟੇ ਇੱਕ ਸੂਟ ਆ।
ਅੱਛਾ।
ਹਾਂ।
ਫਿਰ ਤਾਂ ਦੋ ਗਲਾਸ ਦੇ ਦਿੰਦੀ ਆ।
ਦੇਖ ਲਓ ਚੱਲ।
ਦੋ ਗਲਾਸ।
ਆਂਟੀ ਕਹੂਗਾ ਹੁਣ।
ਦੋ ਗਲਾਸ ਆ ਵੱਟੇ ਨਾ ਕਿਤੇ।
ਹਾਂ ਭਾਈ, ਦੋ ਗਲਾਸ ਦੇ ਦਿਓ, ਭਾਵੇਂ ਦੋ ਕੌਲੀ ਦੇ ਦਿਓ, ਪਰ ਦੋ ਚਮਚੇ ਨਾ ਦਿਓ।
ਹਾਂ ਭਾਈ।
ਰੱਖੇ ਹੋਏ ਨੇ ਪਹਿਲਾਂ।
ਸੱਚੀ ਗੱਲ ਆ।
ਅਰੇ ਹਾਂ ਭਾਈ, ਦੋ ਗਲਾਸ ਦੇ ਦਿਓ ਕਹਿੰਦੇ।
ਚਮਚਾ ਕਹਿਣੀ ਆ।
ਦੋ ਦੇ ਦਿਓ ਕੌਲੀਆਂ ਚਾਹੇ, ਪਰ ਦੋ ਕਹਿੰਦੇ ਚਮਚੇ ਨਾ ਦਿਓ।
ਇੱਕ ਚਮਚਾ ਤਾਂ ਨਾਲ ਆ, ਇੱਕ ਨੂੰ ਘਰੇ ਛੱਡ ਕੇ ਆਈ ਆ।
ਛੱਡ ਕੇ ਮੋਟਾ ਚਮਚਾ ਹੈਗਾ ਵੱਡਾ।
ਘਰ 'ਚ ਹੀ ਆ।
ਖਰਚਾ ਵੱਡਾ ਦਾ।
ਹਾਂ ਭਾਈ, ਦੋ ਕੌਲੀਆਂ ਦੀ ਜੇ ਦੋ।
ਦੋ ਚਮਚੇ।
ਚਮਚੇ ਨਾ ਦਿਓ।
ਨਾ ਜੀ ਬੋਲਣਾ ਲੱਗਾ।
ਆਹੀ ਜੀ ਗੱਲ ਮਾਰ।
ਅਸੀਂ ਪਹਿਲਾਂ ਨਾ ਕੜਾਇਆ ਕਰੋ, ਬਾਅਦ ਚ ਦੱਸਿਆ ਕਰੋ ਮੈਂ ਜੀ ਗੱਲ।
ਚਲੋ।
ਤੁਸੀਂ ਐਂ ਕਹਿਣਾ ਜੀ, ਦੋ ਕੌਲੀਆਂ ਦੇ ਚਾਹੇ ਦੋ ਦੇ ਦੋ ਗਲਾਸ ਕਹਿੰਦੇ ਭਾਈ।
ਦੋ ਚਾਹੇ ਕੌਲੀਆਂ ਦੇ ਤੇ ਚਾਹੇ ਗਲਾਸ ਦੇ ਦਿਓ, ਪਰ ਦੋ ਚਮਚੇ ਨਾ ਦੇਣਾ।
ਹਾਂ, ਚਲੋ ਜੀ, ਇੱਕ।
ਦੋ ਚਮਚੀ ਮੰਗ ਲਏ ਪਹਿਲਾਂ।
ਚਾਹੇ ਦੋ ਕੌਲੀਆਂ ਦੇ ਦੋ ਗਲਾਸ ਤੁਸੀਂ, ਪਰ ਦੋ ਚਮਚੇ ਨਾ
ਚਮਚੇ ਨਾ ਦਿਓ ਭਾਈ। ਚਲੋ ਜੀ, ਇੱਕ।
ਮੈਂ ਕਿਤੇ ਮਾਨ ਚ।
ਹਾਂ, ਮੈਂ ਦੇ ਦਿਓ ਲਾ ਮੜਾ ਬਾਅਦ ਵਿੱਚ।
ਹੱਸਦੀ ਹੱਸਦੀ ਬਾਜ ਆ ਗਈ।
ਚਲੋ ਜੀ, ਇੱਕ, ਦੋ, ਤਿੰਨ।
ਹਾਂ ਹਾਂ ਭਾਈ, ਚਾਹੇ ਦੋ ਗਲਾਸ ਦੇ ਦੋ, ਚਾਹੇ ਦੋ ਕੌਲੀਆਂ ਦੇ ਦੋ, ਪਰ ਦੋ ਚਮਚੇ ਨਾ ਦੇਣਾ।
ਮੱਗਰ ਨੇ ਕਹਿਣਾ ਨਹੀਂ ਭਾਈ, ਇਹਨਾਂ ਤੇ ਕਹਾਣੀ ਨਹੀਂ ਕਰਦੇ, ਪਰ ਮੈਂ ਹੈਰਾਨ ਆ ਬਾਬਾ ਭਾਈ ਵੀ ਇਹ ਗੱਲ ਕੀ ਫਾਇਦਾ, ਸੂਟ ਘੱਟੋ ਘੱਟ ਪੰਜ ਸੌ ਦਾ ਕਦੇ ਹੋਊਗਾ ਤੇ ਤੂੰ ਤੁਸੀਂ ਭਾਈ ਪੰਜ ਆ ਸੱਠ ਦੇ ਤਾਂ ਭਾਂਡੇ ਲੈ।
ਤੇ ਅੱਜ ਕੱਲ ਮੇਰੇ ਵਰਗੀਆਂ ਕੀ ਕਰਦੀਆਂ ਨੇ? ਤੁਸੀਂ ਆਪਣੇ ਕੱਲੀਆਂ ਤੇ ਗੱਲ ਨਾ ਲਾਇਓ, ਵਿੱਚ ਮੈਂ ਵੀ ਆ।
ਅੱਜ ਕੱਲ੍ਹ ਕੀ ਕਰਦੀਆਂ ਨੇ? ਪਹਿਲਾਂ ਤਾਂ ਔਖੀਆਂ ਸੌਖੀਆਂ ਇੰਨਾ ਕੁ ਆਟਾ ਗੁੰਨਦੀਆਂ ਨੇ, ਸਿਰ ਨੰਗਾ ਹੁੰਦਾ, ਨਿੱਕੀਆਂ ਨਿੱਕੀਆਂ ਬੂੰਦਾਂ ਹੀ ਕਟਾਈ ਫਿਰਦੀਆਂ ਨੇ ਭਾਈ, ਉਹ ਖਿਲਾਰੀ ਫਿਰਦੀਆਂ ਨੇ, ਕੋਈ ਫਿਕਰ ਨਹੀਂ, ਰੋਟੀਆਂ 'ਚ ਵਾਲ ਪੈਂਦੇ ਆ। ਬਾਕੀ ਸਿਰੇ ਜਦੋਂ ਆਟਾ ਗੁੰਨ ਲਿਆ ਬਹੁਤ ਔਖੀਆਂ ਸੌਖੀਆਂ ਹੋ ਕੇ ਹਨਾ, ਉਸ ਤੋਂ ਬਾਅਦ ਲੈ ਕੇ ਵੇਲਣਾ ਹੱਥ 'ਚ, ਕੱਲੇ ਕੱਲੇ ਟੱਬਰ ਨੂੰ ਪੁੱਛਦੀਆਂ, ਤੂੰ ਕਿੰਨੀਆਂ ਰੋਟੀਆਂ ਖਾਏਂਗਾ, ਤੂੰ ਕਿੰਨੀਆਂ ਰੋਟੀਆਂ ਖਾਏਂਗਾ, ਬੇਟਾ ਤੂੰ ਰੋਟੀ ਖਾਏਂਗਾ? ਉਹ ਬੇਟੇ ਤੱਕ ਵੀ ਇੰਨੇ ਪਿਆਰ ਨਾਲ ਪੁੱਛਿਆ ਜਾਂਦਾ ਵੀ ਜੇ ਕਿਤੇ ਇਹ ਆਈ ਕਹਦੇ ਮੰਮਾ ਮੈਂ ਨਹੀਂ ਖਾਣੀ, ਹਨਾ, ਕਿਉਂਕਿ ਪਕਾਉਣੀ ਔਖੀ ਲੱਗਦੀ ਆ। ਸੋ ਮੇਰੀਆਂ ਭੈਣਾਂ ਨੂੰ ਮੇਰੀ ਬੇਨਤੀ ਆ ਵੀ ਚੁੱਲ੍ਹਿਆਂ ਤੇ ਰੋਟੀ ਬਣਾਉਣ ਦਾ ਸਭ ਤੋਂ ਵੱਡਾ ਕਾਰਨ ਤਾਂ ਹੈ ਵੀ ਸਾਡਾ ਬਿਮਾਰੀਆਂ ਤੋਂ ਜਿਹੜਾ ਖਹਿੜਾ ਛੁੱਟਿਆ ਰਹਿੰਦਾ। ਅਸੀਂ ਲਾਲਚ ਕਰਦੇ ਹਾਂ ਵੀ ਅਸੀਂ ਗੈਸ ਤੇ ਰੋਟੀ ਪਕਾਈਏ, ਹਨਾ, ਕਿਤੇ ਨਾ ਕਿਤੇ ਜਿਹੜਾ ਗੈਸ ਆ ਉਹ ਸਾਡੇ ਅੰਦਰ ਵੀ ਜਾਂਦਾ ਗਾ, ਇਹ ਸਾਨੂੰ ਸਾਰਿਆਂ ਨੂੰ ਪਤਾ ਗਾ, ਹਨਾ। ਪਰ ਮੇਰੀ ਇੱਕ ਬੇਨਤੀ ਆ ਵੀ ਰੋਟੀਆਂ ਖੁੱਲੇ ਦਿਲ ਨਾਲ ਪਕਾ ਲਿਆ ਕਰੋ। ਕੋਈ ਰਿਸ਼ਤੇਦਾਰ ਆ ਜਾਂਦਾ, ਕੋਈ ਜਵਾਕ ਹੀ ਕਹਿ ਦਿੰਦਾ ਮੈਂ ਵੱਧ ਰੋਟੀ ਖਾਣੀ ਆ, ਕੋਈ ਆਪਣਾ ਆਈਂ ਲਾ ਲਓ ਵੀ ਆਪਣਾ ਕੋਈ ਦਿਓਰ ਜੇਠ ਜਾਂ ਘਰ ਵਾਲਾ ਹੀ ਕਹਿ ਦਿੰਦਾ ਵੀ ਮੈਨੂੰ ਰੋਟੀ ਦੀ ਭੁੱਖ ਲੱਗੀ ਆ। ਅੱਜ ਕੱਲ੍ਹ ਮੈਂ ਬਹੁਤ ਵਾਰ ਦੇਖਿਆ, ਜਦੋਂ ਹੀ ਜਾ ਕੇ ਡੱਬਾ ਖੋਲ੍ਹਦੇ ਆ, ਉਹ 'ਚ ਮਸਾਂ ਹੀ ਇੱਕ ਅੱਧੀ ਰੋਟੀ ਮਿਲਦੀ ਹੁੰਦੀ ਆ, ਕਿਉਂਕਿ ਆਪਾਂ ਨੇ ਉਂਗਲਾਂ ਤੇ ਗਿਣ ਕੇ ਰੋਟੀਆਂ ਪਕਾਈਆਂ ਹੁੰਦੀਆਂ, ਤੇ ਫਿਰ ਬੰਦਾ ਡਰਦਾ ਐਂ ਵੀ ਨਹੀਂ ਕਹਿੰਦਾ ਵੀ ਰੋਟੀ ਪਕਾ ਦੇ, ਉਹਨੂੰ ਪਤਾ ਕਿਤੇ ਚਾਰੇ ਜਾ ਕੇ ਮਗਰ ਹੀ ਨਾ ਪੈ ਜੇ। ਸਿਆਣੇ ਕਹਿੰਦੇ ਘਰ 'ਚ ਉੱਥੇ ਬਰਕਤ ਹੁੰਦੀ ਆ ਜਿੱਥੇ ਵੱਧ ਰੋਟੀ ਪੱਕਦੀ ਹੋਵੇ। ਮੈਂ ਇਹ ਨਹੀਂ ਕਹਿੰਦੀ ਵੀ ਹੁਣ ਵੀ ਛਾਪਾ ਭਰ ਕੇ ਰੱਖ ਦੋ, ਵੀ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਦਸ ਪੰਜ ਸੱਤ ਰੋਟੀਆਂ ਤਾਂ ਵੱਧ ਹੋਣੀਆਂ ਹੀ ਚਾਹੀਦੀਆਂ। ਕਈ ਵਾਰ ਕੋਈ ਅਚਾਨਕ ਰਿਸ਼ਤੇਦਾਰ ਹੀ ਆ ਜਾਂਦਾ, ਬੰਦਾ ਉਹਨੂੰ ਹੀ ਦੇ ਦਿੰਦਾ, ਕੋਈ ਮੰਗਤਾ ਆ ਜਾਂਦਾ ਉਹਨੂੰ ਹੀ ਦੇ ਦਿੰਦਾ ਰੋਟੀ, ਹਨਾ। ਪਹਿਲਾਂ ਵਾਲੇ ਸਮੇਂ ਹੋਰ ਸੀਗੇ, ਪਹਿਲਾਂ ਬਰਕਤਾਂ ਵੀ ਤਾਂ ਹੀ ਸੀਗੀਆਂ, ਹਨਾ, ਘਰ ਕੱਚੇ ਸੀ ਤੇ ਪਿਆਰ ਸੱਚੇ ਸੀ। ਪਹਿਲਾਂ ਇੰਨਾ ਇੰਨਾ ਟੱਬਰ ਹੁੰਦਾ ਸੀ, ਹਨਾ, ਜੇ ਚਾਰ ਚਾਰ ਭਾਈ ਹੁੰਦੇ ਸੀ, ਇੱਕ ਇੱਕ ਸੁਭਾਅ ਉਹਨਾਂ ਨੂੰ ਆਈ ਹੁੰਦੀ ਸੀ, ਭਾਈ ਆਹ ਸੁਭਾਅ ਤੇਰੀ, ਆਹ ਸੁਭਾਅ ਤੇਰੀ ਆ ਤੇ ਆਹ ਸੁਭਾਅ ਤੇਰੀ ਆ। ਹੁਣ ਇਹਦੇ ਪਰਿਵਾਰ ਦੇ ਵਿੱਚ ਤਿੰਨ ਮੈਂਬਰ ਹੁੰਦੇ ਤੇ ਔਡੀ ਕੋਠੀ ਹੁੰਦੀ ਆ, ਤੇ ਉਹਦੇ ਵਿੱਚ ਵੀ ਮੇਰੇ ਵਰਗੀਆਂ ਕਹਿੰਦੀਆਂ ਨੇਗੀਆਂ ਜਦੋਂ ਘਟਿਆ ਸਮਾਨ ਪੂਰਾ ਨਹੀਂ ਆਉਂਦਾ, ਪਹਿਲਾਂ ਕਿਵੇਂ ਪੂਰਾ ਆ ਜਾਂਦਾ ਸੀ। ਇਹ ਆਪਾਂ ਮਨ ਸਮਝਾਉਣ ਹੁੰਦਾ। ਸੋ ਮੇਰੀ ਬੇਨਤੀ ਆ ਵੀ ਰੋਟੀ ਟੁੱਕ ਜਿਹੜਾ ਹੁੰਦਾ ਨਾ, ਉਹਨੂੰ ਮਾੜਾ ਜਿਹਾ ਖੁੱਲੇ ਦਿਲ ਨਾਲ ਪਕਾਇਆ ਕਰੋ, ਕਿਉਂਕਿ ਇਹ ਗੱਲ ਮੈਂ ਆਪਦੇ ਕੰਨਾਂ ਨਾਲ ਆ ਹੁਣ ਦੇ ਟਾਈਮ ਦੀ ਘਰ ਚੋਂ ਕਿਸੇ ਦੇ ਸੁਣੀ ਆ, ਮੈਂ ਨਾਂ ਨਹੀਂ ਲੈਣਾ ਚਾਹੁੰਦੀ, ਤਾਂ ਇਸ ਕਰਕੇ ਮੈਂ ਮੈਸੇਜ ਦਿੰਦੀ ਆ। ਮੈਂ ਵੀ ਤੁਹਾਡੇ ਵਰਗੀ ਹਾਂ, ਵਿੱਚੇ ਮੈਂ ਵੀ ਆਉਂਦੀ ਆ। ਮੈਂ ਇਹ ਸਾਰੇ ਘਰਾਂ ਦੀ ਕਹਾਣੀ ਦੀ ਗੱਲ ਨਹੀਂ ਕਰਦੀ, ਅੱਜ ਵੀ ਘਰਾਂ 'ਚ ਬਹੁਤ ਪਿਆਰ ਆ, ਜੁਆਇੰਟ ਫੈਮਲੀਆਂ ਨੇ, ਰੋਟੀਆਂ ਇਕੱਠੀਆਂ ਪੱਕਦੀਆਂ ਨੇ, ਮੈਨੂੰ ਪਤਾ, ਪਰ ਕਈ ਘਰਾਂ ਦਾ ਹਾਲ ਬੜਾ ਬੁਰਾ ਗਾ। ਇਸ ਕਰਕੇ ਮੇਰੀ ਬੇਨਤੀ ਆ ਵੀ ਭੈਣੋ, ਕਹਿੰਦੇ ਹੁੰਦੇ ਆ ਜਨਾਨੀ ਇੱਕ ਇਹੋ ਜਿਹੀ ਹੁੰਦੀ ਆ ਵੀ ਜੇ ਉਹ ਚਾਹੇ ਘਰ ਉਜਾੜ ਵੀ ਸਕਦੀ ਆ, ਤੇ ਜੇ ਉਹ ਚਾਹੇ ਤਾਂ ਬੰਦੇ ਨੂੰ ਨਾ ਫਰਸ਼ ਤੋਂ, ਕਹਿੰਦੇ ਹੁੰਦੇ ਆ ਫਰਸ਼ ਤੋਂ ਹਰਸ਼ ਤੱਕ ਪਹੁੰਚਾ ਦਿੰਦੀ ਆ, ਹਨਾ। ਤੀਵੀਂ ਦਾ ਘਰ ਦੇ ਵਿੱਚ ਬਹੁਤ ਵੱਡਾ ਹੱਥ ਹੁੰਦਾ ਤੇ ਤੀਵੀਂ ਨੂੰ ਘਰ ਦੀ ਕੁੰਜੀ ਕਿਹਾ ਜਾਂਦਾ ਵੀ ਇਹਦੇ ਹੱਥ 'ਚ ਬਰਕਤ ਆ। ਪਰ ਅੱਜ ਦੇ ਸਮੇਂ 'ਚ ਮੈਂ ਇਹ ਦੇਖਿਆ ਵੀ ਜਿਹੜੇ ਘਰਾਂ ਦੇ ਵਿੱਚ ਬੰਦੇ ਦੇ ਹੱਥ 'ਚ ਕਬੀਲਦਾਰੀ ਆ, ਉਹ ਘਰ ਸਹੀ ਵੱਸਦੇ ਨੇ। ਅੱਜ ਜਿੱਥੇ ਤੀਵੀਆਂ ਦੀ ਚੌਧਰ ਆ ਨਾ, ਉੱਥੇ ਘਰ ਨਹੀਂ ਵੱਸਦੇ, ਉੱਥੇ ਬਹੁਤ ਔਖਾ ਗਾ।
ਤੇ ਇਸ ਕਰਕੇ ਮੇਰੀ ਬੇਨਤੀ ਆ, ਪਿਆਰ ਬਣਾ ਕੇ ਰੱਖਿਆ ਕਰੋ, ਸਤਿਕਾਰ ਬਣਾ ਕੇ ਰੱਖਿਆ ਕਰੋ। ਖਾਲੀ ਆਏ ਤੇ ਖਾਲੀ ਜਾਣਾ, ਕੀ ਦੁਨੀਆ ਤੋਂ ਲੈ ਜਾਣਾ। ਔਰ ਕਮੈਂਟ ਕਰਨ ਵਾਲਿਆਂ ਨੂੰ ਮੇਰੀ ਇੱਕ ਬੇਨਤੀ ਆ, ਮੇਰੀ ਪੂਰੀ ਗੱਲ ਸੁਣਿਆ ਕਰੋ ਤੇ ਫੇਰ ਕਮੈਂਟ ਕਰਿਆ ਕਰੋ, ਠੀਕ ਆ? ਮੇਰੀ ਬੇਨਤੀ ਆ ਸਾਰਿਆਂ ਨੂੰ, ਜਾਅਲੀ ਆਈਡੀਆਂ ਤੋਂ ਕੁਛ ਮਰਜ਼ੀ ਲਿਖੀ ਚਲੋ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੈਨੂੰ ਪਤਾ ਮੇਰੇ ਮੂੰਹ ਦੇ ਵਿੱਚੋਂ ਨਿਕਲਿਆ ਕੱਲਾ ਕੱਲਾ ਸ਼ਬਦ ਸੱਚਾ ਗਾ।